ਹਨੇ ਸਹਜ ਸੋਭਾਏ ਦਰਸ਼ਨ ਪਰਸੈ ਗੁਰੂ ਕ ਜਨਮ ਮਰਨ ਦੁਖ ਜਾਈ ਹੋਵ ਸਿਫਤ ਖਸਮ ਦੀ ਨੂਰ ਅਰ ਸਹ ਕੁਰ ਸਹ ਝਟੀ ਐ ਤਦ ਡਢ ਠੇ ਸਚ ਪਾਤ ਸਾਹ ਮਲ ਜਨਮ ਜਨਮ ਦੀ ਸਜਣ ਸਚ ਪਾਤ ਸਾਹ ਸਿਰ ਸਾਹ ਦਸਾਹ ਜੇ ਸਪਾਸ ਬਹਿਠਿਆ ਸੋਹੀਐ ਸਬਨੰਦ ਵੇ ਸਾਹੋ ਸਜਣ ਸਚਾ ਪਤ ਸਾਹ ਸਿਰ ਸਾਹ ਦਾ ਸਾਹ ਜਿਸ ਪਾਸ ਬਹਿਠਿਆ ਸੋਹੀਏ ਸਭਨਾਂ ਦਾ ਵੇ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਆਸਾ ਮਹਲਾ 4 ਹਰ ਕੀਰਤ ਮੰਨ ਭਾਈ ਪਰਮਗਤ ਪਾਈ ਹਰ ਮਨ ਤਨ ਮੀਠ ਲਗਾਨ ਜਿਓ ਹਰ ਹਰ ਰਸ ਪਾਇਆ ਗੁਰ ਮਤ ਹਰ ਧਿਆਇਆ ਤੁਰ ਮਸਤਕ ਭਗ ਪੁਰਾਨ ਜਿਓ ਹਰ ਕੀਰਤ ਮਨ ਭਾਈ ਪਰਮ ਗਤ ਪਾਈ ਹਰ ਤਨ ਮੀਠ ਲਗਾਣ ਜੀਓ ਹਰ ਹਰ ਰਸ ਪਾਇਆ ਗੁਰਮਤ ਹਰ ਧਿਆਇਆ ਤੋਰ ਮਸਤਕ ਭਗ ਪੁਰਾਨ ਜੀਓ ਤੋਰ ਮਸਤਕ ਪਾਗ ਹਰ ਨਾਮ ਸੁਹਾਗ ਹਰ ਨਾਮ ਹਰ ਗੁਣ ਗਾਇਆ ਮਸਤਕ ਮਣੀ ਪ੍ਰੀਤ ਬਹੁ ਪ੍ਰਗਟੇ ਹਰ ਨਾਮ ਹਰ ਸੋਹਾਇਆ ਜੋਤੀ ਜੋਤ ਮਿਲੀ ਪ੍ਰਭ ਪਾਇਆ ਮਿਲ ਸਤ ਗੁਰ ਮਨੁ ਆਮਾਨ ਜਿਓ ਹਰ ਕੀਰਤ ਮਨ ਭਾਈ ਪਰਮ ਗਤ ਪਾਈ ਹਰਿ ਮਨ ਤਨ ਮੀਠ ਲਗਾਣ ਜਿਉ ਹਰਿ ਹਰ ਜਸ ਗਾਇਆ ਪਰਮ ਪਦ ਪਾਇਆ ਤੇ ਉਤਮ ਜਨ ਪਰਧਾਨ ਜਿਉ तेन हम चरण हमचरणसरे खेन खेन पगतो वा है ਉਖ ਭਾਗarati ਚਾਰੇ ਗੁਰਮਤ ਹਰ ਗਾਇਆ ਹਰ ਹਾਰ ਓਰ ਪਾਇਆ ਹਰਨ ਮੰਕੰਠ ਤਾਰੇ ਸਭ ਏਕ ਦ੍ਰਿਸ਼ਟ ਸਮਤ ਕਰ ਦੇਖੈ ਸਭ ਆਤਮ ਰਾਮ ਪਛਾਨ ਜਿਉ ਹਰ ਹਰ ਜਸ ਗਾਇਆ ਪਰਮ ਪਦ ਪਾਇਆ ਮਨ ਪਰਧਾਨ ਜਿਓ ਸਤ ਸੰਗਤ ਮਨ ਭਾਈ ਹਰ ਰਸ ਨਰਸਾਈ ਵਿੱਚ ਸੰਗਤ ਹਰ ਰਸ ਹੋਏ ਜਿਓ ਹਰ ਹਰਿਆ ਰਾਧਿਆ ਗੁਰ ਸਬਦ ਵਿਗਾਸਿਆ ਬੀਜ ਅਵਰਨਾ ਕੋਏ ਜਿਓ ਅਵਰਨਾ ਕੋਏ ਹਰ ਅੰਮ੍ਰਿਤ ਸੋਏ ਜੇਨ ਪੀਆ ਸੋਭਿਤ ਜੜੈ ਤਨ ਤਨ ਗੁਰੂ ਪੂਰ ਪ੍ਰਭ ਪਾਇਆ ਲਗ ਸੰਗਤ ਨਾਮ ਪਛਾਨੈ ਨਾਮ ਸੇਵਾ ਨਾਮੁ ਆਰਦ ਬਿਨ ਨਾਮੈ ਆਵਰ ਨਾ ਕੋਈ ਜਿਉ ਸਤ ਸੰਗਤ ਮਨ ਪਾਈ ਹਰ ਰਸ ਨਰਸਾਈ ਵਿੱਚ ਸੰਗਤ ਹਰ ਰਸ ਹੋਏ ਜਿਉ ਹਰ ਦਇਆ ਪ੍ਰਭ ਧਾਰੋ ਪਖਣ ਹਮ ਤਾਰੋ ਕੱਢ ਲੇ ਵਾ ਸਬਦ ਸੁਭਾਏ ਜਿਉ ਮੋਹ ਚੀਕੜ ਫਾਥੇ ਨਿਗਰਤ ਹਮ ਜਾਤੇ ਹਰ ਬਹ ਪ੍ਰਭੂ ਪਕਰਾਈ ਜਿਓ ਪ੍ਰਭ ਬਹ ਪਕਰਾਈ ਉਤਮ ਮਤ ਪਾਈ ਗੋਰ ਚਰਣੀ ਜਨ ਲਗਾ ਹਰ ਹਰ ਨਾਮ ਜਪਿਆ ਆਰਦਿਆ ਮੁਖ ਮਸਤਕ ਪਾਗ ਸਭਗਾ ਜਾਨ ਨਾਨਕ ਹਰ ਕਿਰਪਾਤਾਰੀ ਮਨ ਹਰ ਹਰ ਮੀਠਾ ਲਾਏ ਜਿਉ ਹਰ ਦਇਆ ਪ੍ਰਭ ਤਾਰੋ ਭਾਖਣ ਹਮ ਤਾਰੋ ਗੱਡ ਲੇਵਹ ਸਬਦ ਸੁਭਾਏ ਜਿਓ ਜਨ ਨਾਨਕ ਹਰ ਕਿਰਪਾ ਧਾਰੀ ਮਾਨ ਹਰ ਹਰ ਮੀਠਾ ਲਾਏ ਜਿਓ ਹਾ ਰਧਾਇਆ ਪ੍ਰਭ ਤਾਰੋ ਪਖਣ ਹਮ ਤਾਰੋ ਕਢ ਲਿਵਾਹ ਸਬਦ ਸੁਭਾਏ ਜਿਓ ਵਾਹਿਗੁਰੂ ਜੀ ਕਾ ਖਾਲਸਾ ਵਾਹੇ ਗੁਰੂ ਜੀ ਕੀ ਫਤਿਹ ਅਸੰ ਮਹੱਲਾ ਚੌਥਾ ਹਰ ਕੀਰਤ ਮਨ ਪਾਈ ਪਰਮ ਗਤ ਪਾਈ ਹਰ ਮਨ ਤਨ ਮੀਠ ਲਗਾਨ ਜਿਓ ਹਰ ਹਰ ਰਸ ਪਾਇਆ ਗੁਰਮਤ ਹਰ ਧਾਇਆ ਤੁਰ ਮਸਤਕ ਭਾਗ ਪੁਰਾਨ ਜਿਓ